ਉੱਤਰ ਪ੍ਰਦੇਸ਼ ਦੇ ਰਾਮਪੁਰ ਵਿੱਚ ਇੱਕ ਬੜਾ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਸਹੁਰੇ ਨੇ ਆਪਣੀ ਹੋਣ ਵਾਲੀ ਨੂੰਹ ਨੂੰ ਹੀ ਆਪਣੀ ਪਤਨੀ ਬਣਾ ਲਿਆ। ਦੋਵਾਂ ਦਾ ਰਿਸ਼ਤਾ ਸਾਹਮਣੇ ਆਉਣ ਤੇ ਘਰ ਵਿੱਚ ਕੋਹਰਾਮ ਮਚ ਗਿਆ। ਸਹੁਰੇ ਦੀ ਉਮਰ 56 ਸਾਲ ਹੈ, ਜਦੋਂ ਕਿ ਜਿਸ ਕੁੜੀ ਨਾਲ ਉਸਨੇ ਵਿਆਹ ਕੀਤਾ ਹੈ, ਉਸ ਤੋਂ 27 ਸਾਲ ਛੋਟੀ ਹੈ। ਦਵਾਈ ਦਵਾਉਣ ਦੇ ਬਹਾਨੇ ਦੋਵੇਂ 8 ਦਿਨ ਗਾਇਬ ਰਹੇ। ਇਸ ਤੋਂ ਬਾਅਦ ਜਦੋਂ ਉਹ ਵਾਪਸ ਪਰਤੇ ਤਾਂ ਦੋਵਾਂ ਨੇ ਵਿਆਹ ਕਰਾ ਲਿਆ ਸੀ। ਹੰਗਾਮਾ ਹੋਣ ਤੇ ਮਾਮਲਾ ਪੰਚਾਇਤ ਤੱਕ ਪਹੁੰਚਾਇਆ ਗਿਆ। ਇਸ ਤੇ ਪਿੰਡ ਦੀ ਪੰਚਾਇਤ ਨੇ ਦੋਵਾਂ ਨੂੰ ਪਿੰਡ ਵਿੱਚੋਂ ਕੱਢ ਦਿੱਤਾ। ਅਸਲ ਮਾਮਲੇ ਵਿੱਚ ਭੋਟ ਥਾਣਾ ਖੇਤਰ ਵਾਸੀ ਵਿਅਕਤੀ ਨੇ ਪੁੱਤ ਦਾ ਰਿਸ਼ਤਾ ਕੋਲ ਦੇ ਪਿੰਡ ਦੀ 18 ਸਾਲਾਂ ਕੁੜੀ ਨਾਲ ਤੈਅ ਕੀਤਾ ਸੀ। ਰਿਸ਼ਤਾ ਤੈਅ ਹੋਣ ਤੋਂ ਬਾਅਦ ਪਿਤਾ ਦਾ ਕੁੜੀ ਦੇ ਘਰ ਵਾਰ-ਵਾਰ ਜਾਣਾ ਸ਼ੁਰੂ ਹੋ ਗਿਆ। ਕਦੇ ਰਿਸ਼ਤੇਦਾਰੀ ਨਿਭਾਉਣ ਦੇ ਬਹਾਨੇ ਤਾਂ ਕਦੇ ਵਿਆਹ ਦੀਆਂ ਤਿਆਰੀਆਂ ਦਾ ਹਵਾਲਾ ਦੇ ਕੇ ਉੱਥੇ ਪਹੁੰਚਦਾ ਰਿਹਾ। ਦੋਵਾਂ ਦੇ ਘਰ ਵਾਲੇ ਇਸ ਨੂੰ ਇੱਕ ਆਮ ਰਵੱਈਆ ਮੰਨਦੇ ਰਹੇ ਤੇ ਕਰੀਬ ਇੱਕ ਹਫ਼ਤੇ ਪਹਿਲਾਂ ਲਾੜੇ ਦਾ ਪਿਤਾ ਕਾਰ ਲੈ ਕੇ ਹੋਣ ਵਾਲੀ ਨੂੰਹ ਦੇ ਘਰ ਪਹੁੰਚਿਆ। ਕੁੜੀ ਦੇ ਪਰਿਵਾਰ ਨੂੰ ਕਿਹਾ ਕਿ ਉਹ ਉਸ ਨੂੰ ਡਾਕਟਰ ਕੋਲ ਲੈ ਜਾਣਾ ਚਾਹੁੰਦਾ ਹੈ, ਕਿਉਂਕਿ ਉਹ ਬਹੁਤ ਕਮਜ਼ੋਰ ਹੈ। ਪਰਿਵਾਰ ਵਾਲੇ ਮੰਨ ਗਏ, ਪਰ ਦੋਵੇਂ ਸ਼ਾਮ ਤੱਕ ਵਾਪਸ ਨਹੀਂ ਪਰਤੇ। ਜਦੋਂ ਪਰਿਵਾਰ ਵਾਲਿਆਂ ਨੇ ਸੰਪਰਕ ਕੀਤਾ ਤਾਂ ਸਹੁਰੇ ਨੇ ਕਿਹਾ ਕਿ ਕੁੜੀ ਹਸਪਤਾਲ ਵਿੱਚ ਦਾਖਲ ਹੈ। 2 ਦਿਨ ਤੱਕ ਕੋਈ ਖਬਰ ਨਹੀਂ ਆਈ। ਇਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਮੁੜ ਪੁੱਛਿਆ ਤਾਂ ਉਹ ਟਾਲ ਮਟੋਲ ਕਰਨ ਲੱਗਾ। ਜਦੋਂ ਉਹ ਵਾਪਸ ਆਇਆ ਤਾਂ ਉਸਨੇ ਹੋਣ ਵਾਲੀ ਨੂੰਹ ਨੂੰ ਆਪਣੀ ਪਤਨੀ ਦੱਸਿਆ। ਇਹ ਜਾਣ ਕੇ ਮੁੰਡਾ ਗੁੱਸੇ ਨਾਲ ਭਰ ਗਿਆ ਤੇ ਘਰ ਵਿੱਚ ਕਾਫੀ ਝਗੜਾ ਵੀ ਹੋਇਆ। ਕੁਝ ਹੀ ਦੇਰ 'ਚ ਇਹ ਖਬਰ ਪੂਰੇ ਪਿੰਡ ਵਿੱਚ ਫੈਲ ਗਈ। ਇਸ ਤੋਂ ਬਾਅਦ ਪੰਚਾਇਤ ਬੁਲਾਈ ਗਈ ਅਤੇ ਸਾਰਿਆਂ ਨੇ ਸਹੁਰੇ ਦੀ ਹਰਕਤ ਨੂੰ ਬਹੁਤ ਹੀ ਸ਼ਰਮਨਾਕ ਦੱਸਿਆ।